ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone punjabi tv. ਵਿਧਾਇਕ ਅਮਨਦੀਪ ਅਰੋੜਾ ਦੇ ਉੱਪਰ ਦੋਸ਼ ਲੱਗੇ ਨੇ ਕਿ ਉਹਨਾਂ ਨੇ ਇੱਕ ਪਟਵਾਰੀ ਤੋਂ ਪੱਚੀ ਲੱਖ ਰੁਪਈਆ ਜਿਹੜਾ ਲਿਆ। ਜਦੋਂ ਇਸ ਬਾਰੇ ਪਟਵਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਂ ਅਮਨਦੀਪ ਕੌਰ ਅਰੋੜਾ ਨੂੰ ਸਿਰਫ ਵਿਧਾਇਕ ਦੇ ਨਾਂ ਤੇ ਹੀ ਜਾਣਦਾ, ਕਦੇ ਮੇਰੀ ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋਈ ਤੇ ਨਾ ਹੀ ਮੈਨੂੰ ਉਹਨਾਂ ਨੇ ਕਦੇ ਕੰਮ ਕਰਨ ਦੇ ਲਈ ਆਖਿਆ। ਤੇ ਜਦੋਂ ਅਮਨਦੀਪ ਕੌਰ ਅਰੋੜਾ ਮੀਡੀਆ ਦੇ ਸਾਹਮਣੇ ਆਈ ਤਾਂ ਉਹਨਾਂ ਕਿਹਾ ਕਿ ਮੈਂ ਕਿਸੇ ਤੋਂ ਕੋਈ ਰੁਪਇਆ ਨਹੀਂ ਲਿਆ ਤੇ ਜੇਕਰ ਕੋਈ ਮੇਰੇ ਨਾਂ ਤੇ ਬਲੈਕਮੇਲ ਕਰਕੇ ਕਿਸੇ ਤੋਂ ਪੈਸੇ ਵਸੂਲਦਾ ਤਾਂ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ, ਬੇਸ਼ੱਕ ਉਹ ਮੇਰੇ ਕੋਈ ਪਰਿਵਾਰਕ ਮੈਂਬਰ ਹੀ ਕਿਉਂ ਨਾ ਹੋਵੇ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਚਰਨ ਸਿੰਘ ਸੰਘਾ।
ਗੁਰਚਰਨ ਸਿੰਘ ਜੀ, ਇੱਥੇ ਤੁਸੀਂ ਫਰੀਡਮ ਫਾਈਟਰ ਭਵਨ ਦੇ ਕੀ ਡੈਜ਼ਿਗਨੇਸ਼ਨ?
ਮੈਂ ਫਰੀਡਮ ਫਾਈਟਰ ਐਸੋਸੀਏਸ਼ਨ ਜਿਹੜੀ punjab ਦੀ ਹੈ, ਉਹਦਾ ਮੈਂ ਜਨਰਲ ਸੈਕਟਰੀ ਹਾਂ। ਇਹ ਭਵਨ ਨੂੰ ਅਸੀਂ ਚਲਾਉਂਦੇ ਹਾਂ।
ਇਹ ਕਿੰਨੇ ਚਿਰ ਤੋਂ ਸਰ ਤੁਸੀਂ ਇੱਥੋਂ ਦੀ ਸਾਂਭ ਸੰਭਾਲ ਤੇ ਹੋ?
ਮੈਂ ਦੋ ਹਜ਼ਾਰ ਤੇਰ੍ਹਾਂ ਤੋਂ ਇੱਥੋਂ ਦਾ ਜੀ।
ਸਰ, ਇੱਕ ਦੋਸ਼ ਲੱਗ ਰਿਹਾ ਹੈ ਵਿਧਾਇਕ ਅਮਨਦੀਪ ਕੌਰ ਅਰੋੜਾ ਤੇ ਮੋਗਾ ਦੇ ਕਿ ਉਹਨਾਂ ਵੱਲੋਂ ਉਹਨਾਂ ਦੇ ਪਿਤਾ ਦੇ ਨਾਮ ਤੇ ਫਰੀਡਮ ਫਾਈਟਰ ਭਵਨ ਦੀ ਕੋਈ ਜਗ੍ਹਾ ਵਿਵਾਦਿਤ ਜਗ੍ਹਾ ਸੀਗੀ, ਉਹ ਰਜਿਸਟਰੀ ਜਿਹੜੀ ਨਾਮ ਕਰਵਾਈ ਗਈ ਹੈ ਤੇ ਧਾਂਦਲੀ ਜਿਹੜੀ ਕੀਤੀ ਗਈ ਹੈ। ਕੀ ਇਦਾਂ ਦਾ ਸਰ ਮਸਲਾ ਪੂਰਾ ਤੁਹਾਡੇ ਧਿਆਨ 'ਚ?
ਮੈਂ ਉਸ ਖਬਰ ਨੂੰ ਬੜੀ ਗੰਭੀਰਤਾ ਨਾਲ ਪੜ੍ਹਿਆ। ਖਬਰ ਜਿਹੜੀ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਹੜੀ ਲੀਜ਼ 'ਤੇ ਜੀ ਫਰੀਡਮ ਫਾਈਟਰ ਭਵਨ ਨੂੰ ਜਗ੍ਹਾ ਮਿਲੀ ਹੈ, ਉਹ ਐਮ ਐਲ ਏ ਨੇ ਕਿਸੇ ਢੰਗ ਨਾਲ ਆਪਦੇ ਨਾਂ ਰਜਿਸਟਰੀ ਵਗੈਰਾ ਕਰਵਾ ਲਈ ਹੈ। ਮੈਂ ਇਸ ਚੀਜ਼ ਦਾ ਬਿਲਕੁਲ ਸੌ ਫੀਸਦੀ ਖੰਡਨ ਕਰਦਾ, ਕਿਉਂਕਿ ਆ ਆਪਾਂ ਬੈਠੇ ਹਾਂ ਉਸੇ ਭਵਨ 'ਚ ਬੈਠੇ ਹਾਂ, ਚਾਬੀਆਂ ਵੀ ਮੇਰੇ ਕੋਲ ਨੇ, ਸਾਰਾ ਕੁਝ ਮੇਰੇ ਕੋਲ ਨੇ। ਔਰ ਐਮ ਐਲ ਏ ਨੇ ਤਾਂ ਸਾਨੂੰ ਆ ਪਿਛਲੇ ਹਫਤੇ ਦੋ ਲੱਖ ਰੁਪਈਏ ਦੀ ਗ੍ਰਾਂਟ ਲਿਆ ਕੇ ਦਿੱਤੀ ਹੈ ਇਸ ਭਵਨ ਦੀ ਮੁਰੰਮਤ ਵਾਸਤੇ।
ਤੇ ਫਿਰ ਇਸ ਤਰ੍ਹਾਂ ਦੋਸ਼ ਕਿਉਂ ਲੱਗ ਰਹੇ ਨੇਗੇ? ਅਹ ਕਿਉਂਕਿ ਲੋਕਪਾਲ ਵੱਲੋਂ ਵੀ ਇੱਕ ਸੰਮਨ ਜਿਹੜੀ ਹੈ, ਕਾਪੀ ਜਿਹੜੀ ਹੈ ਵਾਇਰਲ ਹੋ ਰਹੀ ਹੈ Facebook ਤੇ ਸੋਸ਼ਲ ਮੀਡੀਆ ਤੇ।
ਦੇਖੋ ਜੀ, ਜਿੱਥੋਂ ਤੱਕ ਸਮਨਾਂ ਦਾ ਸਵਾਲ ਹੈ, ਜੇਕਰ ਸਾਨੂੰ ਸੰਮਣ ਹੋਣਗੇ ਤਾਂ ਅਸੀਂ ਜਾ ਕੇ ਆਪਦੇ ਡਾਕੂਮੈਂਟ ਬਕਾ ਬਕਾਇਦਾ ਦਿਆਂਗੇ। ਕਿਤੇ ਸਾਡਾ ਇਹਦੇ ਨਾਲ ਕੋਈ ਡਿਸਪਿਊਟ ਨਹੀਂ ਗਾ ਕਿਸੇ ਤਰ੍ਹਾਂ ਦਾ, ਨਾ ਸਾਡੇ ਨਾਲ ਐਮ ਐਲ ਏ ਨੇ ਕੁਛ ਕੀਤਾ ਅਤੇ ਨਾ ਉਹ ਇਸ ਤਰ੍ਹਾਂ ਦਾ ਸਾਨੂੰ ਕੋਈ ਉਹਦਾ ਪਤਾ ਹੈ ਕਿ ਉਹ ਇਸ ਤਰ੍ਹਾਂ ਦੇ ਹਾਲਾਤ ਹਨ, ਕਿਉਂਕਿ ਉਹ ਤਾਂ ਸਾਡੇ ਮਦਦਗਾਰ ਨੇ।
ਕੋਈ ਵਿਵਾਦਿਤ ਜ਼ਮੀਨ ਹੈ ਸਰ ਇੱਥੋਂ ਦੀ ਵੈਸੇ ਕੋਈ?
ਵਿਵਾਦ ਤਾਂ ਇਹ ਜੀ, ਜਿਹੜਾ ਫਰੀਡਮ ਫਾਈਟਰ ਭਵਨ ਹੈ ਜਾਂ ਕੋਈ ਵੀ ਇੰਸਟੀਟਿਊਟ ਹੁੰਦਾ, ਉਹਦੇ ਨਾਂ 'ਤੇ ਕੋਈ ਨਾ ਕੋਈ ਕਿਰਾਇਆਨਾਮਾ ਜਾਂ ਇਹ ਵੋ ਵਗੈਰਾ ਚੱਲਦਾ ਰਹਿੰਦਾ, ਪਰ ਉਹਦਾ ਵੀ ਤਾਂ ਡਿਸਪਿਊਟ ਐਮ ਐਲ ਏ ਦੇ ਨਾਲ ਉਹਦਾ ਕੋਈ ਤਲਕ ਨਹੀਂ ਗਾ, ਉਹਦਾ ਐਮ ਐਲ ਏ ਦੇ ਨਾਲ ਕੋਈ ਤਲਕ ਨਹੀਂ ਗਾ। ਉਹ ਤਾਂ ਸਾਡੇ ਨਾਲ ਡਾਇਰੈਕਟ ਕੋਈ ਨਾ ਕੋਈ ਸਾਡਾ ਕਿਰਾਏਦਾਰ ਹੁੰਦਾ ਹੈ ਜਾਂ ਕੋਈ ਕੰਟੀਨ ਵਾਲਾ ਹੁੰਦਾ, ਤਾਂ ਉਸ ਤਰ੍ਹਾਂ ਦੀਆਂ ਛੋਟੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਨੇ, ਪਰ ਉਹ ਕਬਜ਼ੇ ਵਾਲਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਕੋਈ ਰਜਿਸਟਰੀ ਹੋਈ ਹੋਵੇ ਸਰ ਐਮਐਲਏ ਸਾਹਿਬ ਦੇ ਪਿਤਾ ਦੇ ਨਾਮ ਤੇ ਕੋਈ?
ਬਿਲਕੁਲ ਕੋਈ ਰਜਿਸਟਰੀ ਨਹੀਂ ਹੋਈ। ਮੇਰੇ ਕੋਲੇ ਪਿਛਲੀ ਅੱਠਾਂ ਦਿਨਾਂ ਦੀ ਜਮ੍ਹਾਂਬੰਦੀ ਜਿਹੜੀ ਹੈ ਉਹ ਮੇਰੇ ਕੋਲ ਹੈ।
ਸਰ, ਜੇ ਕੋਰਟ ਵੱਲੋਂ ਤੁਹਾਨੂੰ ਸੰਮਣ ਆਉਂਦੇ ਆ, ਤੁਸੀਂ ਪਹੁੰਚੋਗੇ?
ਮੈਂ ਬਿਲਕੁਲ ਪਹੁੰਚੂੰਗਾ ਜੀ, ਇੱਕ ਸੌ ਦਸ ਪਰਸੈਂਟ ਪਹੁੰਚੂੰਗਾ।
ਇਹ ਲੱਗਦਾ ਨਹੀਂ ਕਿ ਇਹ ਸ਼ਖਸ ਵੱਲੋਂ ਹਲਕਾ ਵਿਧਾਇਕ ਦਾ ਅਕਸ ਖਰਾਬ ਕਰਨ ਵਾਸਤੇ ਜਿਹੜੀ ਚਾਲ ਚੱਲੀ ਗਈ?
ਇਹ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਨੇੜੇ ਆ ਗਈਆਂ, ਸਾਰੇ ਇੱਕ ਪਾਰਟੀਆਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਲਾਉਂਦੀਆਂ ਹੈਗੀਆਂ ਅਤੇ ਹੋ ਸਕਦਾ ਉਹਦੇ ਅਧੀਨ ਕੁਛ ਕੀਤਾ ਗਿਆ ਹੋਵੇ।
ਅਹ ਤੁਸੀਂ ਫਰੀਡਮ ਫਾਈਟਰ ਭਵਨ ਵੱਲੋਂ ਹੁਣ ਕੀ ਬਿਆਨ ਜਾਰੀ ਕਰੋਗੇ ਸਰ ਇਸ ਪੂਰੇ ਮਾਮਲੇ ਨੂੰ ਲੈ ਕੇ?
ਮੈਂ ਤਾਂ ਇੱਕ ਹੀ ਕਹੂੰਗਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਉਹ ਨਿਰਮੂਲ ਨੇ। ਜੇਕਰ ਕਿਸੇ ਨੇ ਕੋਈ ਕਿਸੇ ਦੀ ਆੜ ਪਾਣੀ ਕਰਨੀ ਹੈ ਤਾਂ ਉਹ ਆਪ ਸਿੱਧਾ ਲੈਵਲ ਕਰੇ ਵੀ ਸਾਨੂੰ ਉਹਦੇ ਵਿੱਚ ਕਿਉਂ ਪਾਰਟੀ ਬਣਾਉਂਦੇ ਆ, ਜਦੋਂ ਕਿ ਸਾਡੇ ਨਾਲ ਕਿਸੇ ਦਾ ਕੋਈ ਝਗੜਾ ਨਹੀਂ, ਨਾ ਐਮ ਐਲ ਏ ਦਾ ਝਗੜਾ, ਨਾ ਸਾਡੇ ਕੋਈ ਇੱਥੇ ਉਹਦੀ ਕੋਈ ਰਜਿਸਟਰੀ ਹੋਈ ਹੈ, ਨਾ ਕੋਈ ਇੱਥੇ ਕੋਈ ਹੋਰ ਕਿਸੇ ਕਿਸਮ ਦਾ ਝਗੜਾ ਹੈ। ਅਸੀਂ ਤਾਂ ਦੇਸ਼ ਭਗਤ ਬੰਦੇ ਹਾਂ, ਸਾਡੀ ਪਾਰਟੀ ਕੋਈ ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਪੋਲੀਟੀਕਲ ਨਹੀਂ, ਅਸੀਂ ਤਾਂ ਇੱਕ ਦੇਸ਼ ਸੇਵਕ ਹੈਗੇ ਹਾਂ। ਅੱਜ ਵੀ ਇੱਥੇ ਦੋ ਲੋਕ ਭਲਾਈ ਦਾ ਕੰਮ ਕਰਦੇ ਆ। ਆਪ ਜੀ ਅੱਗੇ ਵੀ ਆਉਂਦੇ ਹੋ ਇੱਥੇ, ਸਾਰੀ ਪ੍ਰੈਸ ਆਉਂਦੀ ਆ, ਅੱਡੋ ਅੱਡੀ ਸੈਮੀਨਾਰ ਹੁੰਦੇ ਆ। ਸਾਡਾ ਇਸ ਤਰ੍ਹਾਂ ਦਾ ਕੋਈ ਤਲਕ ਨਹੀਂ ਹੈ।
ਸਰ, ਇੱਕ ਹਰਸ਼ਨ ਐਮ ਨਾਂ ਦੇ ਵਿਅਕਤੀ ਵੱਲੋਂ ਅ, ਸ਼ਿਕਾਇਤ ਦਿੱਤੀ ਗਈ ਹੈ ਲੋਕਪਾਲ ਦੇ ਮਾਨਯੋਗ ਨੂੰ ਤੇ ਕਿ ਕਿਹਾ ਗਿਆ ਕਿ ਤਹਿਸੀਲਦਾਰ ਸਾਹਿਬ ਤੇ ਵਿਧਾਇਕ ਸਾਹਿਬ ਤੇ ਦੋ ਤਿੰਨ ਹੋਰ ਪਰਿਵਾਰਕ ਮੈਂਬਰ ਆ ਜਿਹੜੀਆਂ ਸਰਕਾਰੀ ਜਾਇਦਾਦਾਂ ਦੀਆਂ ਗਲਤ ਰਜਿਸਟਰੀਆਂ ਕੀਤੀਆਂ ਗਈਆਂ ਨੇ। ਪਰ ਕੀ ਸੱਚਾਈ ਹੈ ਇਹਦੇ 'ਚ?
ਇਸ ਤਰ੍ਹਾਂ ਹੈਗਾ, ਇਸ ਤਰ੍ਹਾਂ ਦੀ ਕੋਈ ਵੀ ਸਾਡੇ ਗਲਤ ਰਜਿਸਟਰੀ ਨਹੀਂ ਹੋਈ। ਜਿਹੜਾ ਉਹ ਇਲਜ਼ਾਮ ਲਾ ਰਿਹਾ, ਇਸ ਤਰ੍ਹਾਂ ਦੀ ਕੋਈ ਵੀ ਰਜਿਸਟਰੀ ਨਹੀਂ ਹੋਈ, ਨਾ ਹੀ ਕੋਈ ਕੋਈ ਇੰਤਕਾਲ ਹੋਇਆ। ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਕੇ, ਬਲੈਕਮੇਲ ਕਰਕੇ ਗਲਤ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ, ਜਿਹੜਾ ਕਿ ਅਸੀਂ ਨਹੀਂ ਕਰਦੇ।
ਸਰ, ਇਹ ਬੰਦਾ ਕਿਸ ਤਰ੍ਹਾਂ ਦਾ ਜੀ, ਜਿਹੜਾ ਇਹਦਾ ਜੇ ਗੱਲ ਕੀਤੀ ਜਾਵੇ, ਜਿਹੜਾ ਬੰਦਾ ਦੋਸ਼ ਲਾ ਰਿਹਾ ਹੈ, ਕਿਸ ਤਰ੍ਹਾਂ ਕਿਉਂ ਕਰ ਰਿਹਾ ਸਰ?
ਇਹ ਮੈਨੂੰ ਲੱਗਦਾ ਇਹ ਬਲੈਕਮੇਲਿੰਗ ਬੰਦਾ ਹੈਗਾ ਵੀ ਇਹ ਹੋ ਸਕਦਾ ਕਬਜ਼ੇ ਵੀ ਕਰਦਾ ਹੋਵੇ ਜ਼ਮੀਨਾਂ ਦੇ, ਪਲਾਟਾਂ ਪਲੂਟਾਂ ਦੇ ਉੱਤੇ। ਕੋਈ ਇਹਦਾ ਧੰਦਾ ਵੱਡਾ ਹੀ ਲੱਗਦਾ ਵੀ ਜਿਹੜਾ ਇਸ ਤਰ੍ਹਾਂ ਦੇ ਸ਼ੌਕੀਨ ਕਹਿੰਦਾ ਵੀ ਆਏ ਆ। ਇਸ ਤਰ੍ਹਾਂ ਦੇ ਉੱਤੇ ਕੋਈ ਯਾਨੀ ਕਿ ਨਹੀਂ ਚੱਲਦਾ, ਸਹੀ ਕੰਮ ਚੱਲਦਾ ਹੈਗਾ ਦਫ਼ਤਰਾਂ ਦੇ ਵਿੱਚ। ਜੇ ਇਹਨੂੰ ਕੋਈ ਸੀਗਾ, ਮਾਨਯੋਗ ਡੀ ਸਾਹਿਬ ਬੈਠੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਐਮ ਐਲ ਏ ਸਾਹਿਬ ਬੈਠੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਮਾਨਯੋਗ ਐਫ ਸੀ ਆਰ ਹੈਗੇ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਮੇਰੇ ਧਿਆਨ ਵਿੱਚ ਲਿਆਉਂਦਾ ਵੀ ਆਹ ਕੰਮ ਗਲਤ ਹੋ ਰਿਹਾ, ਅਸੀਂ ਉਹ ਉਹਦੀ ਛਾਣਬੀਣ ਕਰਦੇ।
ਸਰ, ਜਿਹੜੀ ਸਰਕਾਰੀ ਜਾਇਦਾਦ ਦੀ ਗੱਲ ਕੀਤੀ ਹੈ, ਉਹਨੇ ਕਿਹਾ ਕਿ ਰਜਿਸਟਰੀ ਕੀਤੀ ਗਈ ਆ ਐਮ ਐਲ ਏ ਵਿਧਾਇਕ ਦੇ ਰਿਸ਼ਤੇਦਾਰਾਂ ਦੇ ਨਾਂ 'ਤੇ ਤੁਹਾਡੇ ਵੱਲੋਂ, ਪਰ ਉਹ ਦੂਸਰੇ ਪਾਸੇ ਉਹ ਦੂਜੀ ਧਿਰ ਵੀ ਸਾਹਮਣੇ ਆ ਗਈ ਆ, ਉਹਨਾਂ ਦਾ ਕਹਿਣਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਜਾਇਦਾਦ ਦੇ ਅਸੀਂ ਹੀ ਮਾਲਕ।
ਇਸ ਤਰ੍ਹਾਂ ਦੀ ਕੋਈ ਰਜਿਸਟਰੀ ਸਾਡੇ ਵੀ ਨਹੀਂ ਹੋਈ ਦਫ਼ਤਰ ਦੇ ਵਿੱਚ, ਜਿਹੜੀ ਉਹ ਇਲਜ਼ਾਮ ਲਿਆ, ਇਸ ਤਰ੍ਹਾਂ ਦਾ ਕੋਈ ਵੀ ਵਸੀਕਾ ਜਾਂ ਇੰਤਕਾਲ ਨਹੀਂ ਹੋਇਆ।
ਇੱਕ ਸਰ, ਇਹ ਵੀ ਪਤਾ ਲੱਗਿਆ ਕਿ ਆਪਦੇ ਆਪ ਨੂੰ ਐਮ ਐਲ ਏ ਦਾ ਪੀ ਏ ਕਹਿੰਦਾ ਹੁੰਦਾ ਸੀ ਤੇ ਐਮ ਐਲ ਏ ਵੱਲੋਂ ਵੀ ਕਿਹਾ ਗਿਆ ਤੁਹਾਨੂੰ ਕਿ ਵੀ ਮੇਰਾ ਇਹ ਪੀ ਏ ਆ ਜਾਂ ਇਹਦੇ ਕੰਮ ਕੀਤੇ ਜਾਣ।
ਨਹੀਂ, ਐਮ ਐਲ ਏ ਸਾਹਿਬ ਕੋਲ ਸਾਨੂੰ ਕੋਈ ਅੱਜ ਤੱਕ ਫੋਨ ਨਹੀਂ ਆਇਆ।
ਇਹਨਾਂ ਵੱਲੋਂ ਪਤਾ ਲੱਗਿਆ ਦਬਾਅ ਪਾਇਆ ਜਾਂਦਾ ਸੀ ਅਫਸਰਾਂ।
ਹਾਂ, ਇਹ ਦਬਾਅ ਪਾਉਂਦਾ ਸੀਗਾ, ਬਲੈਕਮੇਲ ਕਰਦਾ ਸੀਗਾ ਸਾਨੂੰ, ਯਾਨੀ ਕਿ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਕੇ ਬਈ ਦਬਾਉਂਦਾ ਸੀਗਾ, ਵੀ ਇਹ ਪ੍ਰੈਸ਼ਰ ਪਾਉਂਦਾ ਸੀ ਵੀ ਇਹਨਾਂ ਤੋਂ ਕੋਈ ਮੈਂ ਨ- ਨਜਾਇਜ਼ ਕੰਮ ਕਰਾਵਾਂ।
ਸਰ, ਇਹ ਹੁਣ ਤੁਸੀਂ ਅਗਲੀ ਕੀ ਕਾਰਵਾਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ?
ਅਸ- ਅਸੀਂ ਹੁਣ ਪੜਤਾਲ ਕਰਾਂਗੇ, ਸਾਰੀ ਛਾਣਬੀਣ ਸਾਡੀ ਚੱਲ ਰਹੀ ਹੈਗੀ ਹੈ। ਜੋ ਇਹ ਹੋ- ਹੋਇਆ ਤੇ ਉਹਦੀ ਅਸੀਂ ਜੋ ਕਾਨੂੰਨੀ ਕਾਰਵਾਈ ਕੀਤੀ ਹੋਈ ਤੇ ਅਸੀਂ ਜ਼ਰੂਰ ਕਰਾਂਗੇ ਨਾ। ਦੂਸਰਾ, ਇਹਨੇ ਲੋਕਪਾਲ, ਤੁਹਾਨੂੰ ਪਤਾ ਹੈ, ਲੋਕਪਾਲ ਦੀ ਅਦਾਲਤ ਵਿੱਚ ਇਹਨੇ ਆਪਦੀ ਸ਼ਿਕਾਇਤ ਪਾਈ ਹੈਗੀ ਹੈ। ਉੱਥੇ ਅਸੀਂ ਆਪਦਾ ਸਬੂਤ ਪੇਸ਼ ਕਰਾਂਗੇ, ਜੋ ਵੀ ਸਾਡੇ ਬਣਦੇ ਹੋਏ ਅਸੀਂ ਉੱਥੇ ਹਾਜ਼ਰ ਹੋਵਾਂਗੇ।
ਸਰ, ਇਹਨਾਂ ਵੱਲੋਂ ਜਿਹੜੀਆਂ ਪ੍ਰਾਪਰਟੀਆਂ ਦੀ ਗਲਤ ਰਜਿਸਟਰੀ ਕੀਤੀ, ਉਹਦੀ ਵੀ ਪੜਤਾਲ ਹੋਊਗੀ?
ਹਾਂ, ਉਹਦੇ ਵੀ ਅਸੀਂ ਛਾਣਬੀਣ ਸਾਡੀ ਚੱਲ ਰਹੀ ਹੈ, ਪਰ ਇਸ ਤਰ੍ਹਾਂ ਦੀ ਕੋਈ ਵਸੀਕਾ ਹੋਇਆ ਹੀ ਨਹੀਂ। ਇਸ ਤਰ੍ਹਾਂ ਦੀ ਕੋਈ ਵੀ ਯਾਨੀ ਕਿ ਸਾਡੇ ਕੋਲ ਜਿਹੜੀ ਜਿਹਦੀ ਗੱਲ ਕਰ ਰਹੀ ਹੈ, ਇਸ ਤਰ੍ਹਾਂ ਦਾ ਕੋਈ ਵੀ ਵਸੀਕਾ ਜਾਂ ਰਜਿਸਟਰੀ ਸਾਡੀ ਨਹੀਂ ਹੋਈ।
ਵਿਧਾਇਕ ਸਾਹਿਬ ਤੋਂ ਇੱਕ ਸੰਮਨ ਆਇਆ ਜਿਹਦੇ ਵਿੱਚ ਤੁਹਾਡਾ ਨਾਮ ਜਿਹੜਾ ਜ਼ਿਕਰ ਕੀਤਾ ਗਿਆ ਹੈ, ਕੀ ਤੁਹਾਡਾ ਨਾਮ ਹੈ ਤੇ ਕਿਸ ਡੈਜ਼ਿਗਨੇਸ਼ਨ ਤੇ ਹੋ ਤੇ ਕੀ ਉਹਦੇ 'ਚ ਜਿਹੜਾ ਲਿਖਿਆ ਗਿਆ ਪੱਚੀ ਲੱਖ ਰੁਪਏ ਵਾਲੀ ਗੱਲ, ਉਹ ਸਰ ਅ, ਕੀ ਕਹਿਣਾ ਚਾਹੋਗੇ ਉਸ ਤੇ?
ਉਹ ਸਰ ਇਸ ਤਰ੍ਹਾਂ ਹੈਗਾ ਵੀ ਮੈਂ ਸੰਮਨ ਜਿਹੜੇ ਅੱਜ ਹੀ ਦੇਖੇ ਸੀਗੇ, ਜਦੋਂ ਮੈਂ ਆਪਦਾ ਨਾਮ ਦੇਖਿਆ ਉਹ 'ਚ ਮੈਂ ਆਪ ਹੈਰਾਨ ਸੀਗਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ, ਮੈਂ ਹਲਕਾ ਧਰਮਕੋਟ ਵਿੱਚ ਪਟਵਾਰੀ ਲੱਗਾ ਆ।
ਹੂੰ ਹੂੰ
ਅਤੇ ਜਿਹੜੇ ਐਮ ਐਲ ਏ ਆਪਣੇ ਹੈਗੇ ਆ ਅਮਨਦੀਪ ਅਰੋੜਾ, ਇਹ ਹੈਗੇ ਮੋਗੇ ਦੇ, ਇਹਨਾਂ ਦਾ ਹਲਕਾ ਹੋਰ ਆ, ਮੈਂ ਲੱਗਾ ਇਹਨਾਂ ਦੇ ਹੋਰ ਹਲਕੇ 'ਚ ਲੱਗਾ ਹੋਇਆ।
ਹੂੰ ਹੂੰ
ਅਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਮੇਰਾ ਨਾਮ ਇੱਧਰ ਕਿਉਂ ਜੋੜਿਆ, ਕਿਹੜੀ ਗੱਲੋਂ ਜੋੜਿਆ, ਇਹ ਸਮਝੋ ਬਾਹਰ ਹੀ ਹੈਗਾ ਜੀ।
ਹੂੰ ਹਾਂ, ਹਰਸ਼ ਨੂੰ ਜਾਣਦੇ ਜਿਹਨੇ ਕੰਪਲੇਂਟ ਕੀਤੀ, ਜਿਹਨੇ ਵੱਲੋਂ?
ਨਾ ਤਾਂ ਮੈਂ ਹਰਸ਼ ਨੂੰ ਜਾਣਦਾ ਹੈਗਾ, ਮੈਂ ਨਾ ਹੀ ਪਹਿਲੀ ਵਾਰ ਸੁਣਿਆ ਵੀ ਹਰਸ਼ ਹੈ ਕੌਣ ਇਹ।
ਹੂੰ ਜਿਹੜੇ ਦੋਸ਼ ਲੱਗ ਰਹੇ ਆ ਐਮਐਲਏ ਤੇ, ਕੀ ਲੱਗਦਾ ਗਲਤ ਆ ਸਹੀ ਹੈ?
ਦੋਸ਼ ਤਾਂ ਲੱਗਣ ਜੇ ਮੈਂ ਮੰਨ ਕੇ ਚੱਲੋ ਵੀ ਉਹਨਾਂ ਨੂੰ ਜਾਣਦਾ ਵਾਂ ਜਾਂ ਵੀ ਮੈਨੂੰ ਕਦੇ ਬੁਲਾਇਆ ਹੋਵੇ, ਬਸ ਇੰਨਾ ਮੈਨੂੰ ਪਤਾ ਹੈਗਾ ਵੀ ਸਾਡੇ ਏਰੀਏ ਦੇ ਮੋਗੇ ਹਲਕੇ ਦੇ ਐਮ ਐਲ ਏ ਸਾਹਿਬ ਹੈਗੇ ਆ, ਪਰ ਉਹਨਾਂ ਨੇ ਨਾ ਤਾਂ ਉਹਨਾਂ ਨੂੰ ਮੈਂ ਅਜੇ ਤੱਕ ਮਿਲਿਆ ਕਦੇ ਅਤੇ ਨਾ ਮੈਂ ਉਹਨਾਂ ਨੂੰ ਅੱਜ ਤੱਕ ਮੈਨੂੰ ਕਿਸੇ ਕੰਮ ਲਈ ਵੀ ਆਪਾਂ ਕਹਿ ਦਈਏ ਵੀ ਕਿਸੇ ਹੋਰ ਕੰਮ ਲਈ ਬੁਲਾਇਆ ਹੋਵੇ, ਨਹੀਂ ਉਹਨਾਂ ਨੇ ਮੈਨੂੰ ਕਿਸੇ ਅੱਜ ਤੱਕ ਕਿਸੇ ਹੋਰ ਕੰਮ ਲਈ ਬੁਲਾਇਆ ਮੈਨੂੰ ਕਦੇ ਉਹਨਾਂ ਨੇ।
ਹੂੰ।
ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ aone punjabi tv. ਸਤਿ ਸ਼੍ਰੀ ਅਕਾਲ।